ਮਾਨਯੋਗ DGP Punjab, DIG border range ਦੇ ਦਿਸ਼ਾ ਨਿਰਦੇਸ਼ਾਂ ਹੇਠ Batala Police ਨੂੰ ਉਦੋਂ ਇੱਕ ਵੱਡੀ ਕਾਮਯਾਬੀ ਮਿਲੀ ਜਦੋਂ ਅਸੀਂ ਦੋ terror organisations SFJ, Sikhs for Justice and BKI Babbar Khalsa International ਦੇ 7 ਆਪਰੇਟਿਵਸ ਨੂੰ ਗ੍ਰਿਫਤਾਰ ਕਰ ਲਿਆ। ਤਾਂ ਇਹਦੇ ਵਿੱਚ 23/9/2025 ਨੂੰ ਜਿਹੜੀ ਦਰਮਿਆਨੀ ਰਾਤ ਹੈ, 23 ਔਰ 24/9 ਦੀ ਜਿਹੜੀ ਦਰਮਿਆਨੀ ਰਾਤ ਹੈ, ਉਦੋਂ ਬਟਾਲੇ ਦੇ ਵਿੱਚ ਦੋ ਜਗ੍ਹਾ, ਇੱਕ ਜਿਹੜਾ ਰੇਲਵੇ ਸਟੇਸ਼ਨ ਬਟਾਲਾ ਹੈ ਤਾਂ ਜਿਹੜਾ ਅਚਲ ਸਾਹਿਬ ਜਿਹੜਾ ਗੁਰਦੁਆਰਾ ਹੈ, ਅਚਲੇਸ਼ਵਰ ਮੰਦਿਰ ਜਿੱਥੇ ਹੈਗਾ, ਉੱਥੇ ਇਹਨਾਂ ਦੋਵਾਂ ਥਾਵਾਂ ਤੇ ਖਾਲਿਸਤਾਨ ਜ਼ਿੰਦਾਬਾਦ ਔਰ ਐਸਐਫਜੇ ਦੇ ਨਾਰੇ ਲਿਖੇ ਗਏ ਸੀਗੇ। ਤਾਂ ਇਹ ਬੇਸਿਕਲੀ ਜਿਹੜੀ ਸਰਕਾਰੀ ਜਗ੍ਹਾ ਸੀਗੀ, ਉੱਥੇ ਪੇਂਟ ਦੇ ਕੈਨਸ ਦੇ ਰਾਹੀਂ ਜਿਹੜੀ ਇਸ ਤਰ੍ਹਾਂ ਦੇ ਸ਼ਬਦ ਲਿਖੇ ਗਏ ਸੀਗੇ। ਤਾਂ ਇਸ ਤੋਂ ਬਾਅਦ ਇਹਦੇ ਜਿਹੜੇ ਮੁਤਲਕਾ ਕੇਸਸ ਇੱਕ ਜੀਆਰਪੀ ਪੁਲਿਸ ਥਾਣੇ ਦੇ ਵਿੱਚ ਰਜਿਸਟਰ ਹੋਇਆ, ਇੱਕ ਰੰਗੜ ਨੰਗਲ ਪੁਲਿਸ ਥਾਣੇ ਦੇ ਵਿੱਚ ਦਰਜ ਹੋਇਆ। ਤਾਂ ਪੁਲਿਸ ਉਹਨੂੰ ਤਫਤੀਸ਼ ਕਰਨ ਲੱਗ ਪਈ and when investigation was under way, ਤਾਂ ਅਗੇਨ ਇਹਦੇ ਵਿੱਚ 30/9/2025 ਨੂੰ, ਮਤਲਬ ਕਰੀਬਨ ਇੱਕ ਹਫ਼ਤਾ ਬਾਅਦ, ਜਿਹੜਾ ਆਰ.ਆਰ. ਬਾਵਾ ਕਾਲਜ ਹੈ, ਬੜਾ ਮਸ਼ਹੂਰ ਇੱਥੇ ਹੈਗਾ ਬਟਾਲੇ ਦੇ ਵਿੱਚ, ਉਹਦੀ ਕੰਧਾਂ ਤੇ ਉੱਤੇ ਵੀ ਇਹੀ ਸ਼ਬਦਾਵਲੀ ਲਿਖੀ ਗਈ ਸੀਗੀ। ਤਾਂ ਜਦੋਂ ਪੁਰਾਣਾ ਜਿਹੜਾ ਇਨਸੀਡੈਂਟ ਹੈਗਾ 23 ਤਰੀਕ ਵਾਲਾ, ਜਦੋਂ ਉੱਥੇ ਉਹ ਲਿਖਿਆ ਗਿਆ, ਉਹਦੀ ਜਿਹੜੀ ਵੀਡੀਓ ਹੈ, ਜਿਹੜਾ ਟੈਰਰਿਸਟ ਗੁਰਪਤਵੰਤ ਪੰਨੂ ਹੈ, ਉਹਨੇ ਉਸ ਚੀਜ਼ ਨੂੰ ਆਪਣੇ ਸੋਸ਼ਲ ਮੀਡੀਆ ਤੇ ਸ਼ੇਅਰ ਵੀ ਕਰਤਾ, ਇੱਕ ਵੀਡੀਓ ਵੀ ਪਾਈ। ਉਹਦੇ ਵਿੱਚ he took the responsibility of the incident, ਉਹਨੇ ਉਸ ਦੀ ਜ਼ਿੰਮੇਵਾਰੀ ਲੈ ਲਈ। ਐਂਡ ਜਦੋਂ 30 ਤਰੀਕ ਦਾ ਇਨਸੀਡੈਂਟ ਹੁੰਦਾ ਹੈ ਜਿਹੜਾ ਬਟਾਲੇ ਮੇਨ ਸ਼ਹਿਰ 'ਚ ਹੋਇਆ, ਉਸ ਤੋਂ ਬਾਅਦ ਇਸ ਚੀਜ਼ ਦੀ ਸੀਰੀਅਸ ਨੂੰ ਸਮਝਦੇ ਹੋਏ ਅਸੀਂ ਐਸਪੀ ਡੀ ਸਾਹਿਬ ਦੇ ਸੁਪਰਵਿਜ਼ਨ ਦੇ ਤਹਿਤ ਅਲੱਗ-ਅਲੱਗ ਟੀਮਸ ਬਣਾਈਆਂ। ਟੀਮਸ ਦੇ ਵਿੱਚ ਸਾਡੇ ਡੀਐਸਪੀ ਡੀ, ਡੀਐਸਪੀ ਸਿਟੀ ਸੀਗੇ, ਸੀਆਈਏ ਇੰਚਾਰਜ ਪਲੱਸ ਇਹਨਾਂ ਦੀ ਜਿਹੜੀ ਟੀਮ ਹੈ, ਸਾਡੇ ਐਸਐਚਓ ਸਿਟੀ ਇਹ ਵੀ ਸ਼ਾਮਿਲ ਸੀਗੇ। ਤਾਂ ਇਹਨਾਂ ਨੇ ਫਿਰ ਅਲੱਗ-ਅਲੱਗ ਪਹਿਲੂਆਂ ਤੇ ਕੰਮ ਕਰਦੇ ਹੋਏ, ਬਹੁਤ ਟੈਕਨੀਕਲ ਐਂਡ ਹਿਊਮਨ ਐਂਡ ਤੇ ਕੰਮ ਕਰਦੇ ਹੋਏ ਇਹਦੇ ਵਿੱਚ ਕੇਸ ਨੂੰ ਟਰੇਸ ਕਰ ਲਿਆ। ਤਾਂ ਇਹਦੇ ਵਿੱਚ ਫਿਰ ਜਦੋਂ ਸ਼ੁਰੂ ਦੇ ਵਿੱਚ ਬੰਦੇ ਫੜੇ ਗਏ, ਤਾਂ ਗਾਂਹ ਇਨਵੈਸਟੀਗੇਸ਼ਨ ਨੂੰ ਤੋਰਦੇ ਹੋਏ ਹੁਣ ਤੱਕ ਇਹਦੇ ਵਿੱਚ 7 ਬੰਦੇ ਫੜੇ ਗਏ। ਸੋ ਜਦੋਂ ਬੰਦੇ ਫੜੇ ਗਏ, ਇਹਨਾਂ ਦੀ ਜਿਹੜੀ ਪ੍ਰੀਲਿਮਿਨਰੀ ਪੁੱਛਗਿੱਛ ਹੋਈ, ਕੁਐਸਚਨਿੰਗ ਹੋਈ, ਤਾਂ ਇਹਨਾਂ ਨੇ ਇਹ ਡਿਸਕਲੋਜ਼ ਕਰਤਾ, ਇੱਕ ਅਭੇ ਪ੍ਰਤਾਪ ਸਿੰਘ ਹੈ ਉਰਫ ਰਾਜਾ ਹੈਰੋਵਾਲ, ਜੋ ਕਿ ਅਰਮੀਨੀਆ ਦੇਸ਼ ਦੇ ਵਿੱਚ ਹੈ, ਤਾਂ ਇਹਨਾਂ ਨੇ ਇਹ ਸਾਰਾ ਉਹਦੇ ਕਹਿਣ ਤੇ ਕੀਤਾ ਸੀਗਾ। He is the same person ਜਿਹੜਾ ਇੱਕ ਗ੍ਰੇਨੇਡ ਅਟੈਕ ਦੇ ਵਿੱਚ ਵੀ ਪਿੱਛੇ ਫੀਚਰ ਹੋਇਆ ਸੀਗਾ, ਜਿਹੜਾ ਕਿਲੇ ਲਾਲ ਸਿੰਘ ਵਾਲਾ ਹੈਗਾ। ਤਾਂ ਇਸ ਰਾਜਾ ਹੈਰੋਵਾਲ ਨੇ ਇਹਨਾਂ ਦੇ ਖਾਤੇ ਦੇ ਵਿੱਚ ਕਰੀਬਨ 14,000 ਰੁਪਏ ਜਮ੍ਹਾਂ ਕਰਤੇ ਸੀਗੇ। ਤਾਂ ਆਊਟ ਆਫ ਦੋਜ਼ ਫੰਡਸ ਇਹਨਾਂ ਨੇ ਉਹ ਪੇਂਟ ਵੀ ਖਰੀਦਿਆ ਜਿਹਦੇ ਨਾਲ ਇਹਨਾਂ ਨੇ ਉਹ ਲਿਖਤਾ ਸੀਗਾ। ਬਾਕੀ ਇਹਨਾਂ ਨੇ ਕੁਝ ਆਪਸ 'ਚ ਡਿਸਟ੍ਰੀਬਿਊਟ ਕਰ ਲਿਆ। So far we have arrested 7 people. ਤਾਂ ਇੱਕ ਆਸ਼ੂ ਮਸੀਹ ਹੈ, ਇੱਕ ਹਰਪ੍ਰੀਤ ਸਿੰਘ ਹੈ, ਰਿੰਕੂ ਹੈ, ਜਾਰਜ ਉਰਫ ਮਨੀ ਹੈ, ਵਿੱਕੀ ਹੈ, ਸ਼ਮਸ਼ੇਰ ਉਰਫ ਸ਼ੇਰਾ ਹੈ, ਸੋਰੋ ਪੁੱਤਰ ਕੁਲਵੰਤ ਹੈ। ਇਹਨਾਂ ਦੀ ਪ੍ਰੋਪਰ ਡਿਟੇਲਸ ਪ੍ਰੈਸ ਨੋਟ ਦੇ ਵਿੱਚ ਹੈਗੀਆਂ। ਐਂਡ ਇਸ ਤੋਂ ਇਲਾਵਾ ਵੀ ਇਹਦੇ ਵਿੱਚ ਤਿੰਨ ਹੋਰ ਦੋਸ਼ੀ ਹੈਗੇ ਨੇ ਜਿਹੜੇ ਅਸੀਂ ਇਹਦੇ 'ਚ ਨਾਮਜ਼ਦ ਕਰਤੇ ਹੈਗੇ। ਉਹਨਾਂ ਦਾ ਮੈਂ ਆਇਡੈਂਟੀਟੀ ਡਿਸਕਲੋਜ਼ ਨਹੀਂ ਕਰਨਾ ਚਾਹੁੰਦਾ। ਸੋ ਕਰੀਬਨ ਇਹਦੇ ਵਿੱਚ 10 ਬੰਦੇ ਫਿਲਹਾਲ ਜਿਹੜੇ ਹੈਗੇ ਨੇ ਉਹ ਇਨਵੈਸਟੀਗੇਸ਼ਨ ਦੇ ਵਿੱਚ ਆਏ ਹੈ। 7 ਅਸੀਂ ਗ੍ਰਿਫਤਾਰ ਕਰ ਲਏ ਹੈਗੇ ਨੇ। ਤਾਂ ਇਹਦੇ ਵਿੱਚ ਜਿਹੜੀ ਇੱਕ ਵੱਡਾ ਸ਼ਡਯੰਤਰ ਸੀਗਾ, ਇੱਕ ਵੱਡੀ ਕਨਸਪੀਰੇਸੀ ਸੀਗੀ, ਤਾਂ ਉਹ ਅਸੀਂ ਉਹਦਾ ਪਰਦਾਫਾਸ਼ ਹੋਇਆ। ਐਂਡ ਇੰਟਰਸਟਿੰਗਲੀ ਇਹਦੇ ਵਿੱਚ ਜਿਹੜੇ ਅਕਿਊਜ਼ਡ ਹੈਗੇ ਨੇ, they are the first time accused. ਇਹਨਾਂ ਦਾ ਪੁਰਾਣਾ ਪਿਛੋਕੜ ਨਹੀਂ ਹੈ ਕ੍ਰਾਈਮ ਦਾ। ਤਾਂ ਇਹਨਾਂ ਨੂੰ ਇਹ ਆਪਣੀ ਆਰਗੇਨਾਈਜੇਸ਼ਨਸ ਦੇ ਵਿੱਚ ਪੈਸਿਆਂ ਦੇ ਇਵਜ਼ ਰਿਕਰੂਟ ਕਰ ਰਹੇ ਸੀਗੇ। ਤਾਂ ਟਾਈਮਲੀ ਇਹਨੂੰ Batala Police ਨੇ ਟੀਮ ਨੇ ਵਧੀਆ ਕੰਮ ਕਰਦੇ ਇਸ ਮੋਡਿਊਲ ਨੂੰ ਬਸਟ ਕਰਤਾ, ਸੋ that ਸਾਡਾ ਇੱਕ ਪ੍ਰੀਵੈਂਟਿਵ ਐਕਸ਼ਨ ਵੀ ਫਾਰ ਫਰਦਰ ਜਿਹੜੇ ਇਨਸੀਡੈਂਟਸ ਹੋ ਸਕਦੇ ਸੀਗੇ ਉਹਨਾਂ ਨੂੰ ਅਸੀਂ ਰੋਕਤਾ।